ਸਤਿ ਸ਼੍ਰੀ ਅਕਾਲ ਭਾਜੀ। ਭਾਈ ਦਾ ਪਿੰਡ ਲੱਗੇ ਆ ਡਾਲੀ। ਮਾਸਟਰ ਡੀ ਕੇ ਗਏ ਤਾਂ ਟੀਚਰ। ਰਾਜਨ।
ਚਲੋ ਇੱਧਰ ਲਾ।
ਭਾਜੀ, ਕਈ ਤਰ੍ਹਾਂ ਦੀਆਂ ਕਮੀਆਂ ਨੇ, ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ। ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ 'ਚ ਕੱਲ੍ਹ ਅਸੀਂ ਜਾ ਕੇ ਆਏ ਹਾਂ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ, ਕਿਉਂਕਿ ਗੱਦੇ ਗਿੱਲੇ ਹੋ ਗਏ ਆ, ਕੱਪੜੇ ਗਿੱਲੇ ਹੋ ਗਏ ਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ, ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ, ਉਹਨਾਂ ਨੂੰ ਉਸ ਤਰੀਕੇ ਨਾਲ ਪਲੈਨਿੰਗ ਨਾਲ। ਤੇ ਕਈ ਹੈ ਪ੍ਰੋਬਲਮ। ਤੇ ਹੁਣ ਬਿਮਾਰੀਆਂ ਦਾ ਖਤਰਾ ਅੱਗੇ, ਡੰਗਰ ਮਰ ਗਏ ਆ ਕਈਆਂ ਪਿੰਡਾਂ ਪਿੰਡਾਂ ਦੇ ਵਿੱਚ, ਤੇ ਇੰਨੇ ਡੰਗਰ ਮਰ ਗਏ ਵੀ ਵਿੱਚ ਹੀ ਉੱਥੇ ਪਏ ਹੋਏ ਆ। ਉਹਨਾਂ ਦੀ ਕਲੀਨਿੰਗ ਹੋਣੀ, ਹਵਾ ਜਿਹੜੀ ਉਹ ਕਲੀਨ ਰਹਿਣੀ ਤੇ ਅਵੇਅਰਨੈਸ ਹੋਣੀ। ਹੁਣ ਕਈ ਲੋਕ ਜਿਹੜੇ ਉਹ ਪਲਾਸਟਿਕ ਜਿਹੜੀ ਹੈ ਦੀਆਂ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਆ ਤੇ ਉਹ ਇਹਨਾਂ ਚੀਜ਼ਾਂ ਹਾਂ, ਵੇਸਟੇਜ ਵੀ ਨਹੀਂ ਹੈ ਭਾਜੀ, ਇਹ ਐਨਵਾਇਰਮੈਂਟ ਦੇ ਨਾਲ ਵੀ ਖਤਰਾ ਹੈ, ਐਨਵਾਇਰਮੈਂਟ ਦਾ ਵੀ ਖਤਰਾ ਹੈ ਨਾ, ਕਿ ਜਿੱਦਾਂ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਦੇ ਆ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਦੇ ਆ, ਉਹ ਵੀ ਫਿਰ ਸਾਡੇ ਹੱਡਾਂ 'ਚੋਂ ਹੀ ਨਿਕਲਣਾ।
ਵੇਸਟੇਜ ਜ਼ਿਆਦਾ ਹੋ ਰਿਹਾ।
ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ, ਸਰਵੇ ਕਰਨਾ ਚਾਹੀਦਾ, ਪਲੈਨਿੰਗ ਕਰਨੀ ਚਾਹੀਦੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ, ਸਰਕਾਰ ਨੂੰ, NRIs ਨੂੰ, ਸਾਰਿਆਂ ਨੂੰ, ਨਿਕਲ ਤੇ ਜਾਣਾ ਪੰਜਾਬੀਆਂ ਨੇ ਬਾਹਰ, ਐਸੀ ਗੱਲ ਨਹੀਂ, ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਇਹਨੂੰ ਪਲੈਨਿੰਗ ਦੇ ਨਾਲ ਠੀਕ ਕਰਨਾ।
ਸਰ, ਏਮਸ ਦੀ ਟੀਮ ਵਗੈਰਾ ਲਾ ਕੈਂਪ ਵਗੈਰਾ ਲਾਇਆ?
ਜੀ, ਇਹ ਏਮਸ ਦੀ ਟੀਮ ਦੇ ਡਾਕਟਰ ਮੱਲੀ ਨੇ, ਉਹਨਾਂ ਨਾਲ ਉਹਨਾਂ ਨੇ ਮੈਨੂੰ, ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਭਾਜੀ ਜਾਣਾ, ਸਾਨੂੰ ਮੈਨੇਜ ਕਰਕੇ ਦਿਓ। ਮੈਂ ਡੀਸੀ ਅੰਮ੍ਰਿਤਸਰ ਨਾਲ ਉਸੇ ਟਾਈਮ ਉਹਨਾਂ ਦੀ ਗੱਲ ਕਰਾਈ। ਕਪਿਲ ਨੇ, ਕਪਿਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ, ਰਹਿਣ ਦਾ, ਖਾਣੇ ਪੀਣੇ ਦਾ ਸਾਰਾ ਕੁਝ, ਟਰਾਂਸਪੋਰਟੇਸ਼ਨ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਜਿੱਦਾਂ ਅੱਜ ਵੀ ਮੈਂ ਕੋਸ਼ਿਸ਼ ਕਰ ਰਿਹਾ ਸੀ ਵੀ ਇੱਥੇ ਅੱਜ, ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ, ADC ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਕ ਆਓ ਤੇ ਮੈਂ ਚਾਹੁੰਦਾ ਵੀ ਸੀ ਵੀ ਏਮਸ ਆਪਣੇ ਗੁਰਦਾਸਪੁਰ 'ਚ ਵੀ ਆਏ, ਸਰਵੇ ਵੀ ਕਰੇ ਤੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਤੇ ਦੇਖੇ ਵੀ ਅੱਗੇ ਕਿਹੜੀਆਂ ਕਿਹੜੀਆਂ ਸਮੱਸਿਆ ਆਉਣ ਵਾਲੀਆਂ ਨੇ।
ਕਈ ਕਲਾਕਾਰ ਮੈਦਾਨ ਚ ਆਏ ਨੇ, ਲੋਕ ਖੁੱਲ੍ਹ ਕੇ ਮਦਦ ਕਰਦੇ ਪਏ ਨੇ ਸਰ।
ਬਹੁਤ ਸਾਰੇ ਕਲਾਕਾਰ, ਸਾਰੇ ਕਲਾਕਾਰ ਹੀ ਲੱਗੇ ਹੋਏ ਆ। ਦੇਖੋ, ਦਰਦ ਤੇ ਸਾਰਿਆਂ ਨੂੰ ਹੀ ਹੈ, ਇਕੱਲੇ ਕਲਾਕਾਰ ਨਹੀਂ ਹੈ, ਆਮ ਲੋਕ ਜਿੱਦਾਂ ਲੱਗੇ ਹੋਏ ਆ ਨਾ। ਤੁਸੀਂ ਬੰਨ ਦੇ ਉੱਤੇ ਜਾ ਕੇ ਦੇਖੋ ਕਿ ਲੋਕੀ ਪਾਗਲਾਂ ਵਾਂਗ ਵੇਖਦੇ ਨਹੀਂ ਆ ਕਿ ਇੱਥੇ ਅਸੀਂ ਡੁੱਬ ਜਾਂਗੇ, ਇੱਥੇ ਮਰ ਜਾਂਗੇ, ਇਹ ਡਿੱਗ ਡਿੱਗ ਜਾਏਗੀ, ਹਨਾ, ਕੰਧ ਡਿੱਗ ਜਾਏਗੀ। ਉਹ ਸੇਵਾ ਕਰ ਰਹੇ, ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਆ, ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਹੇ ਆ। ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਆ, ਨੇਤਾ ਵੀ ਡਿਸਟਰਬ ਕਰ ਰਹੇ ਆ, ਜਿਹੜੇ 10-10, 12-12, 6-6 ਗਨਮੈਨ ਲੈ ਕੇ ਬੋਟਸ ਵਿੱਚ ਬਹਿ ਜਾਂਦੇ ਆ ਤੇ ਸਾਡੀਆਂ ਬੋਟਸ ਸਟਕ ਹੋ ਜਾਂਦੀਆਂ, ਜਿਹੜੇ ਜਿੱਥੇ ਪਾਣੀ ਦੇਣ ਜਾਣਾ ਹੁੰਦਾ ਉੱਥੇ ਉਹ ਮਤਲਬ ਇਕੱਲੇ ਬੈਠ ਕੇ ਚੱਲ ਜਾਂਦੇ ਆ।
ਜ਼ਿਆਦਾ
ਉਹ ਵੀ ਪ੍ਰੋਬਲਮ ਕਰ ਰਹੇ ਆ, ਪਰ ਕਈ ਕਈ ਚੁੱਪ ਚਪੀਤੇ ਵੀ ਕੰਮ ਕਰ ਰਹੇ ਆ। ਮੈਂ ਕਰਨ ਔਜਲਾ ਦੀ ਗੱਲ ਕਰਾਂ, ਉਹ ਕਦੀ ਵੀ ਅੱਗੇ ਨਹੀਂ ਆਉਣਾ ਚਾਹੁੰਦਾ ਔਰ ਰੋਜ਼ ਫੋਨ ਕਰਦਾ। ਕਪਿਲ ਸ਼ਰਮਾ ਰੋਜ਼ ਫੋਨ ਕਰਦਾ, ਭਾਜੀ ਦੱਸੋ ਕੀ ਕਰਨਾ, ਉਹ ਨਹੀਂ ਆ ਰਿਹਾ।
ਕੱਲ ਮਨਕੀਰਤ ਔਲਖ ਟਰੈਕਟਰ ਦੇ ਗਿਆ ਜੀ, ਕਹਿੰਦਾ ਮੈਂ 200-150 ਟਰੈਕਟਰ ਦਵਾਂਗਾ ਜੀ।
ਹਾਂ, ਵਧੀਆ ਟਰੈਕਟਰ, ਮਤਲਬ ਪਰ ਦੇਣਾ ਦੇਣਾ ਮੈਨੂੰ ਲੱਗਦਾ ਹੋਸ਼ ਨਾਲ ਪਲਾਨ ਕਰਕੇ ਕਰਨਾ ਚਾਹੀਦਾ। ਹੁਣ 200 200 ਟਰੈਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਹੀ ਖਤਮ ਹੋ ਜਾਣਾ, ਫਿਰ ਬਾਕੀਆਂ ਦਾ ਕੀ ਕਰਾਂਗੇ?
ਹਾਂ, ਲੋੜਵੰਦਾਂ ਤੇ।
ਹੈਨਾ? ਮਤਲਬ ਉਹ ਛੋਟਾ ਭਰਾ ਹੈ, ਮੈਂ ਉਹਦੇ ਨਾਲ ਕਰੂੰਗਾ ਗੱਲ ਕਿ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ, ਜੇ ਉਹਨਾਂ ਕੋਲ ਵਧੀਆ ਪੈਸੇ ਹੈਗੇ ਆ, ਬੰਦੇ ਵਧੀਆ ਹੈਗੇ ਆ, ਨਾਲ ਜੁੜੇ ਹੋਏ ਆ, ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਡ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ। ਆਪਣੇ ਪੰਜਾਬੀਆਂ 'ਚ ਕਹਿੰਦੇ ਨਾ ਵੀ ਉਹ ਖੱਬੇ ਹੱਥ ਨੂੰ ਸੱਜੇ ਹੱਥ ਦੇ ਤੇ ਖੱਬੇ ਨੂੰ ਵੀ ਨਾ ਪਤਾ ਲੱਗੇ। ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਵੀ ਨਾ ਪਤਾ ਲੱਗੇ ਵੀ ਕੀ ਹੋਇਆ। ਜੇ ਆਪਾਂ ਵੀਡੀਓ ਬਣਾ ਕੇ ਪਾਤੀ ਤੇ ਫਿਰ ਯਾਰ ਉਹ ਬੰਦੇ ਫਿਰ ਹੁਣ 10 ਦਿਨਾਂ ਬਾਅਦ ਵੀਡੀਓ ਦੇਖਣਗੇ, ਫਿਰ ਮੈਨੂੰ ਕੋਈ ਮੇਰੀ ਮਦਦ ਕਰ ਜੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ, ਮੇਰੀ ਮਦਦ ਕਰ ਜੇ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਪਾਣੀ ਚੋਂ ਕੱਢਿਆ ਤੇ ਮੈਂ ਤੇ ਮਰ ਜੂੰਗਾ ਇਸ ਗੱਲ ਦੇ ਉੱਤੋਂ, ਹੈਨਾ? ਬਹੁਤ ਸੋਹਣਾ ਸਾਥ ਦੇ ਰਹੇ ਕਈ ਬੰਦੇ, ਸੌਰੀ, ਕਈ ਬੰਦੇ ਹੁਣ ਇਹ ਦਿੱਲੀ ਤੋਂ ਆਏ ਆ, ਟੀਮਾਂ ਜਿਹੜੀਆਂ ਭਾਈ ਸਾਹਿਬ ਦਿੱਲੀ ਤੋਂ ਆਏ ਨੇ, ਹਨਾ?
ਜੀ।
ਤੇ ਦਿੱਲੀ ਤੋਂ ਲੋਕੀ ਅੱਜ ਮੁਜ਼ੱਫਰਨਗਰ ਤੋਂ, ਫਿਰ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕਿੱਥੋਂ ਕਿੱਥੋਂ ਪਿੰਡਾਂ 'ਚ, ਕਿਉਂਕਿ ਮੇਰਾ ਫੋਨ ਹੈ ਨਾ ਸਾਰਿਆਂ ਕੋਲ, ਤੇ ਇਸੇ ਕਰਕੇ ਮੈਂ ਫੀਲਡ 'ਚ ਨਹੀਂ ਆਉਂਦਾ ਵੀ ਹੁਣ ਦੇਖੋ 10-15 ਮਿੰਟ ਤੋਂ ਮੇਰਾ ਡਿਸਕਨੈਕਟ ਹੋ ਜਾਂਦਾ ਮੈਂ ਨਾਲ। ਤੇ ਇੰਨੇ ਨੇ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਲੋਕੀ ਆਫਰ ਕਰ ਰਹੇ ਤੇ ਬੜੀ ਖੂਬਸੂਰਤ ਗੱਲ ਹੈ। ਔਰ ਇਦਾਂ ਨਹੀਂ ਹੈ ਕਿ ਇਕੱਲੇ ਪੰਜਾਬੀ, ਪਹਿਲਾਂ ਆਪਾਂ ਨੂੰ ਲੱਗਦਾ ਇਕੱਲੇ ਪੰਜਾਬੀ ਹੈ। ਪੰਜਾਬੀਆਂ ਦਾ ਇੱਕ ਇਹ ਮੰਨ ਕੇ ਚੱਲਣਾ ਪਏਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੁੰਦੇ ਆ, ਉਹ ਰਾਜੇ ਬੰਦੇ ਹੁੰਦੇ ਆ, ਉਹ ਨਾ ਮੰਗਦੇ ਨਹੀਂ ਹੈ ਕਿਸੇ ਤੋਂ, ਉਹ ਆਪੇ ਹੀ ਤਿਆਰ ਹੋ ਜਾਂਦੇ। ਤੇ ਪੰਜਾਬ ਦੇਖੋ ਕਿੱਦਾਂ ਲੋਕਾਂ ਨੇ ਹੜ੍ਹ ਹੀ ਲਿਆ ਤੇ ਬੋਟ ਦੀ ਗੱਲ ਕੀਤੀ, ਮੈਂ ਪਹਿਲੇ ਦਿਨ ਅਨਾਉਂਸ ਕੀਤਾ ਤੇ ਬੋਟ ਦੇ ਲੰਗਰ ਲਾਤੇ, ਰਾਸ਼ਨ ਦੀ ਗੱਲ ਕੀਤੀ ਤੇ ਰਾਸ਼ਨ ਦੇ ਲੰਗਰ ਲਾਤੇ, ਚਾਰੇ ਦੇ ਤੇ ਹੁਣ ਚਾਰਾ ਨਹੀਂ ਸਾਡੇ ਕੋਲ ਸਾਂਭਿਆ ਜਾ ਰਿਹਾ, ਅੱਜ ਤੂੜੀ ਹੈ ਤੇ ਤੂੜੀ ਨਹੀਂ ਸਾਡੇ ਕੋਲ ਸਾਂਭੀ ਜਾ ਰਹੀ। ਤੇ ਦਿਲਦਾਰ ਬੰਦੇ ਤੇ ਹੁੰਦੇ ਆ ਆਮ ਲੋਕ। ਜੋ ਤੁਸੀਂ ਗੱਲ ਕੀਤੀ ਹੈ ਉਹ ਬਹੁਤ ਅੱਛੀ ਤਰ੍ਹਾਂ ਮਦਦ ਕਰ ਰਹੇ ਆ, ਸਾਰੀ ਜਗ੍ਹਾ ਤੋਂ ਕਰ ਰਹੇ, ਇਕੱਲਾ ਇਹ ਨਹੀਂ ਹੈ। ਸਾਡੇ ਟੈਂਟ ਪਏ ਆ ਇੱਥੇ ਗੁਰਦਾਸਪੁਰ 'ਚ, ਉਹ ਕਹਿੰਦੇ ਕਿ ਇੱਥੋਂ ਉਹ ਕਸ਼ਮੀਰ ਵਾਲਿਆਂ ਨੇ ਭੇਜੇ, ਉਹ ਇੱਥੋਂ ਪੰਜਾਬੀ ਬੰਦਿਆਂ ਨੇ ਜਾਂ ਉਹਨਾਂ ਨੇ ਭੇਜੇ ਕਿ ਉਹ ਟੈਂਟ, ਤਰਪਾਲਾਂ, ਸਾਰਾ ਕੁਝ। ਉਹ ਕਹਿੰਦੇ ਜੀ ਲਗਾ ਦਿਓ, ਕਿੰਨੇ ਟੈਂਟ ਲਗਾਉਣੇ ਆ, ਕੈਂਪ ਲਗਾ ਦਿਓ ਕਿ ਲੋਕ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਉੱਥੇ ਆ ਜਾਣ, ਹਨਾ। ਬਹੁਤ ਡਿਫਰੈਂਟ ਡਿਫਰੈਂਟ, ਮਤਲਬ ਤੁਸੀਂ ਸੋਚ ਨਹੀਂ ਸਕਦੇ। ਮੈਂ ਰੋਜ਼ 5-6 ਵਾਰ ਰੋਣਾ ਹੈ ਇਸ ਗੱਲ ਤੋਂ, ਮਤਲਬ ਮੈਂ ਇਮੋਸ਼ਨਲ ਹੋ ਜਾਂਦਾ ਕਿ ਯਾਰ ਲੋਕੀ ਇੰਨੇ ਤਿਆਰ ਰਹਿੰਦੇ, ਅਸੀਂ ਤਾਂ ਕਦੀ ਸੋਚਦੇ ਹੀ ਨਹੀਂ ਯਾਰ ਚੰਗਾ, ਹਨਾ। ਲੋਕ ਛੋਟੀ ਜਿਹੀ ਜਗ੍ਹਾ ਤੇ ਬੈਠੇ ਹੁੰਦੇ ਆ ਤੇ ਉਹ ਲੋਕ 500 ਰੁਪਏ ਵੀ ਆਫਰ ਕਰ ਰਹੇ ਆ, ਹਨਾ, ਤੁਹਾਨੂੰ 300, 400, 500, 5 ਕਰੋੜ ਵੀ ਆਫਰ ਕਰ ਰਹੇ ਆ। ਤੇ ਉਹ ਇਹ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਐਕਸਪੀਰੀਐਂਸਸ ਨੇ। Thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.